ਗਾਇਸ, ਸਤਿ ਸ਼੍ਰੀ ਅਕਾਲ। ਇੱਕ ਜ਼ਰੂਰੀ ਜਾਣਕਾਰੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਹੁਣ ਨਰਾਤੇ ਚੱਲਦੇ ਪਏ ਆ। ਹਾਂ ਦੇਖੋ, ਆਹ ਹੈ ਕਿੱਟੂ ਦਾ ਆਟਾ। ਇਹਦੀ ਰੋਟੀ ਬਣਾ ਕੇ ਖਾ ਸਕਦੇ ਆ ਆਪਾਂ ਤੇ ਇਹਦੀ ਕੀਮਤ ਹੈਗੀ ਆ ਅੱਧਾ ਕਿਲੋ ਦੀ 70 ਰੁਪਏ। ਇਹਦੀ ਰੋਟੀ ਜਿਵੇਂ ਬਾਜਰੇ ਦੀ ਬਣਦੀ ਆ, ਉਵੇਂ ਬਣਦੀ ਆ ਤੇ ਪੇਟ ਥੋੜਾ ਭਰ ਜਾਂਦਾ ਏ। ਆ ਦੇਖੋ, ਚੰਗੀ ਤਰ੍ਹਾਂ ਚੈੱਕ ਕਰ ਲਓ। ਤੇ ਆ ਜਿਵੇਂ ਪਤਾ ਹੀ ਹੈ ਕਿ ਇਹ ਹੈਗੇ ਆ ਸਵਾਂਖਾਂ ਦੇ ਚੌਲ। ਇਹਨੂੰ ਆਪਾਂ ਕੀ ਕਹਿੰਦੇ ਹੁੰਦੇ, ਇਹਦੀ ਖੀਰ ਵੀ ਬਣਾ ਸਕਦੇ ਆ। ਇਹਦੇ ਵਿੱਚ ਸੈਂਧਾ ਨਮਕ ਪਾ ਕੇ ਤੇ ਆਲੂ ਪਾ ਕੇ, ਜੀਰਾ ਪਾ ਕੇ ਆਪਾਂ ਇਹਨੂੰ ਖਿਚੜੀ ਵੀ ਬਣਾ ਸਕਦੇ ਹਾਂ। ਮੈਂ ਤਾਂ ਖਿਚੜੀ ਯੂਜ਼ ਕਰਦੀ ਹਾਂ। ਤੇ ਆਹ ਵਾਲੇ ਆਟੇ ਦੀ ਰੋਟੀ ਬਣਾ ਕੇ ਖਾ ਸਕਦੇ ਹਾਂ। ਤੇ ਜਿਨ੍ਹਾਂ ਵੀ ਭੈਣਾਂ ਨੇ ਜਾਂ ਭਰਾਵਾਂ ਨੇ ਵਰਤ ਰੱਖੇ ਹੋਏ ਆ, ਤੇ ਇਹ ਐਨਰਜੀ ਵੀ ਦਿੰਦਾ ਏ, ਤੇ ਇਹ ਆਟਾ ਜ਼ਰੂਰ ਯੂਜ਼ ਕਰੋ। ਦੇਖੋ, ਕਿੱਟੂ ਆਟਾ ਇਹ ਯੂਜ਼ ਕਰੋ ਵਰਤਾਂ ਵਾਸਤੇ ਸਪੈਸ਼ਲ। ਤੇ ਆਹ ਵਾਲੇ ਰਾਈਸ ਤਾਂ ਆਪਾਂ ਸਾਰੇ ਯੂਜ਼ ਕਰਦੇ ਹਾਂ। ਤੇ ਇੱਕ ਮਿੰਟ, ਦੇਖੋ।